ਬੀਤੀ ਰਾਤ ਆਏ ਤੇਜ਼ ਤੂਫਾਨ ਤੇ ਬਰਸਾਤ ਦੇ ਨਾਲ ਜਿੱਥੇ ਆਮ ਜਨ ਜੀਵਨ ਤੇ ਜਿਹੜਾ ਬੁਰਾ ਪ੍ਰਭਾਵ ਪਿਆ ਵਾ, ਉੱਥੇ ਨਾਲ ਹੀ ਜ਼ਿਮੀਂਦਾਰਾਂ ਦੀ ਬਿਲਕੁਲ ਸੋਨੇ ਵਰਗੀ ਤਿਆਰ ਫਸਲ ਦੀ ਵੀ ਤਬਾਹੀ ਹੋਈ ਦੇਖਣ ਵਿੱਚ ਦੇਖਣ ਵਿੱਚ ਆਈ ਆ। ਬਹੁਤ ਸਾਰੀਆਂ ਫਸਲਾਂ ਜਿਹੜੀਆਂ ਨੇ ਇਸ ਤੇਜ਼ ਤੂਫਾਨ ਅਤੇ ਹਨੇਰੀ ਦੇ ਕਾਰਨ ਵਿਛ ਗਈਆਂ ਨੇ, ਜਿਨ੍ਹਾਂ ਨੂੰ ਦੁਬਾਰਾ ਰੀਸਟੈਂਡ ਹੋਣ ਲੱਗਿਆਂ ਅਜੇ ਕਾਫੀ ਸਮਾਂ ਜਿਹੜਾ ਲੱਗ ਸਕਦਾ ਹੈ। ਜ਼ਿਮੀਂਦਾਰਾਂ ਦੇ ਚਿਹਰੇ ਜਿਹੜੇ ਮੁਰਝਾਏ ਗਏ ਨੇ ਔਰ ਉਹਨਾਂ ਦੀ ਆਸਾਂ ਦੇ ਇੱਕ ਵਾਰੀ ਫਿਰ ਜਿਹੜਾ ਪਾਣੀ ਜਿਹੜਾ ਮਰ ਜਾਂਦਾ, ਕਿਉਂਕਿ ਪਹਿਲਾਂ ਸਰਕਾਰਾਂ ਦੀ ਮਾਰ ਜਿਹੜੀ ਉਹਨਾਂ ਨੂੰ ਝੱਲਣੀ ਪੈਂਦੀ ਆ। ਬਹੁਤ ਸਾਰੀਆਂ ਖਾਦ, ਤੇਲ ਕੀਮਤਾਂ ਨੇ ਜਿਹੜੀਆਂ ਉਹਦੇ ਚੱਲਦਿਆਂ ਵੀ ਉਹਨਾਂ ਨੂੰ ਮਹਿੰਗਾਈ ਦੇ ਦੌਰ ਦੇ ਵਿੱਚ ਵੀ ਆਪਣੀ ਫਸਲ ਨੂੰ ਤਿਆਰ ਕਰਨਾ ਪੈਂਦਾ, ਲੇਕਿਨ ਦੂਸਰੇ ਪਾਸੇ ਸਰਕਾਰਾਂ ਦੀ ਮਾਰ ਝੱਲਣ ਤੋਂ ਬਾਅਦ ਕੁਦਰਤ ਦੀ ਮਾਰ ਵੀ ਉਹਨਾਂ ਨੂੰ ਝੱਲਣੀ ਪੈਂਦੀ ਹੈ। ਕੁਦਰਤ ਵੱਲੋਂ ਹਰ ਸਾਲ ਹੀ ਤਕਰੀਬਨ ਅਜਿਹਾ ਕਾਰਨਾਮਾ ਹੋ ਜਾਂਦਾ ਹੈ ਕਿ ਜਦੋਂ ਉਹਨਾਂ ਦੀ ਫਸਲ ਬਿਲਕੁਲ ਕਟਾਈ ਦੀ ਤਿਆਰ ਹੁੰਦੀ ਆ ਤੇ ਇਹੋ ਜਿਹਾ ਕਹਿਰ ਜਿਹੜਾ ਵਰਤ ਜਾਂਦਾ ਕਿ ਜਦੋਂ ਕਿ ਬਿਜਲੀ ਵੀ ਚਮਕਦੀ ਆ, ਤੇਜ਼ ਬਾਰਿਸ਼ ਹੁੰਦੀ ਆ ਔਰ ਤੇਜ਼ ਤੂਫਾਨ ਵੀ ਹੁੰਦਾ, ਕਣਕ ਦੀਆਂ ਨੇ ਫਸਲਾਂ ਨੇ ਇਹ ਬਿਲਕੁਲ ਵਿਛ ਜਾਂਦੀਆਂ ਨੇ। ਇਕੱਲੀ ਕਣਕ ਦੀ ਫਸਲ ਨਹੀਂ, ਹਰਾ ਚਾਰਾ ਵੀ ਜੋ ਕਿ ਮਾਲ ਡੰਗਰਾਂ ਵਾਸਤੇ ਜ਼ਿਮੀਂਦਾਰਾਂ ਵੱਲੋਂ ਤਿਆਰ ਕੀਤਾ ਜਾਂਦਾ ਆ, ਉਹਨਾਂ ਵਾਸਤੇ ਵੀ ਬਹੁਤ ਸਾਰਾ ਚਾਰਾ ਜਿਹੜਾ ਹਰਾ ਉਹ ਵੀ ਦੇਖਣ ਨੂੰ ਮਿਲਿਆ ਕਿ ਬਿਲਕੁਲ ਜ਼ਮੀਨ ਉੱਤੇ ਵਿਛਿਆ ਪਿਆ। ਔਰ ਇਹ ਨੁਕਸਾਨ ਹੋਣ ਦੇ ਨਾਲ ਜਿਹੜੀਆਂ ਇਹਨਾਂ ਦੀਆਂ ਉਮੀਦਾਂ ਆਸਾਂ ਨੇ ਜ਼ਿਮੀਂਦਾਰਾਂ ਦੀਆਂ, ਉਹ ਬਿਲਕੁਲ ਉਹਨਾਂ ਦੀਆਂ ਮੱਧਮ ਪੈ ਗਈਆਂ ਨੇ, ਕਿਉਂਕਿ ਸਾਲ ਭਰ ਦੀ ਉਹਨਾਂ ਦੀ ਮਿਹਨਤ ਹੁੰਦੀ ਹੈ। ਸਾਲ ਭਰ ਉਹ ਆਪਣੀ ਫਸਲ ਨੂੰ ਜਿਹੜੇ ਦਿਨ ਰਾਤ ਉਹਦੀ ਰਾਖੀ ਕਰਦਾ, ਪਾਣੀ ਲਾਉਂਦਾ, ਖਾਦਾਂ ਤੇ ਦਵਾਈਆਂ ਤੇ ਹੋਰ ਐਰਾ ਵਗੈਰਾ ਉਹਦਾ ਇਸਤੇਮਾਲ ਕਰਕੇ ਉਸ ਨੂੰ ਤਿਆਰ ਕਰਦਾ, ਦੇਖਦਾ ਕਿ ਕਦੋਂ ਫਸਲ ਪੱਕੇਗੀ ਤੇ ਕਦੋਂ ਮੰਡੀ ਜਾ ਕੇ ਇਹ ਪੈਸੇ ਉਹਦੇ ਘਰ ਆਏਗੇ ਤੇ ਉਹ ਆਪਣੇ ਘਰ ਦਾ ਗੁਜ਼ਾਰਾ ਵੀ ਕਰੇਗਾ ਤੇ ਆਪਣੇ ਕਾਰਜ ਵੀ ਕਰੇਗਾ। ਸੌ ਉਮੀਦਾਂ ਲੈ ਕੇ ਕਿਸਾਨ ਜਿਹੜਾ ਉਹ ਬੈਠਾ ਹੁੰਦਾ, ਲੇਕਿਨ ਉਹ ਦਿਨ ਬ ਦਿਨ ਵੇਖਿਆ ਜਾ ਰਿਹਾ ਕਿ ਕਿਸਾਨ ਦਿਨ ਬ ਦਿਨ ਜਿਹੜਾ ਥੱਲੇ ਹੀ ਨੱਪਦਾ ਜਾ ਰਿਹਾ, ਕੋਈ ਕਰਜ਼ੇ ਦੇ ਬੋਝ ਹੇਠ, ਕੋਈ ਸਰਕਾਰਾਂ ਦੇ ਦਬਾਅ ਕਾਰਨ, ਸਰਕਾਰਾਂ ਵੱਲੋਂ ਕੀਤੀਆਂ ਮਹਿੰਗਾਈਆਂ ਦੇ ਕਾਰਨ ਅਤੇ ਕੁਦਰ ਅਤੇ ਅਖੀਰ ਵਿੱਚ ਕੁਦਰਤ ਦੀ ਮਾਰ, ਜਿਹਨੂੰ ਕਿ ਕੋਈ ਰੋਕ ਨਹੀਂ ਸਕਦਾ, ਕੁਦਰਤ ਦੇ ਕਹੇ ਨੂੰ ਕੋਈ ਮੋੜ ਨਹੀਂ ਸਕਦਾ, ਲੇਕਿਨ ਫਿਰ ਵੀ ਕੁਦਰਤ ਦੀ ਮਾਰ ਵੀ ਜਿਹੜੀ ਕਿਸਾਨਾਂ ਨੂੰ ਝੱਲਣੀ ਪੈ ਰਹੀ ਹੈ। ਤਾਂ ਉਹਨਾਂ ਦੀ ਬਹੁਤ ਸਾਰੀਆਂ ਫਸਲਾਂ ਦਾ ਨੁਕਸਾਨ ਜਿਹੜਾ ਵਾ ਅੱਜ ਇਲਾਕੇ 'ਚ ਦੇਖਣ ਨੂੰ ਮਿਲਿਆ Baba Bakala ਸਾਹਿਬ ਦੇ ਖੇਤਰ ਵਿੱਚ, ਕਿਉਂਕਿ ਰਾਤੀ ਕਾਫੀ ਬਿਜਲੀ ਵੀ ਕੜਕਦੀ ਰਹੀ ਆ, ਬਾਰਿਸ਼ ਵੀ ਹੋਈ ਆ ਔਰ ਤੂਫਾਨ ਦੇ ਨਾਲ ਬਹੁਤ ਸਾਰਾ ਭਾਰੀ ਨੁਕਸਾਨ ਜਿਹੜਾ ਉਹ ਹੋਇਆ, ਜਿਹਦੀ ਭਰਪਾਈ ਕਰਨ ਵਾਸਤੇ ਅਜਿਹੇ ਲੋਕਾਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਨੂੰ ਤੁਰੰਤ ਜਿਹੜਾ ਇਹਦਾ ਮੁਆਵਜ਼ਾ ਦਿੱਤਾ ਜਾਵੇ। ਕੈਮਰਾਮੈਨ ਜੋਗੇਸ਼ ਦੇ ਨਾਲ ਰਕੇਸ਼ ਕੁਮਾਰ, PTC News, Baba Bakala ਸਾਹਿਬ।